ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੰਦੀਪ ਸਿੰਘ ਸੋਨੀ ਹੈ ਜੀ, ਅਕਾਲ ਮੋਟਰਜ਼ ਫਰੋਮ ਤਲਵੰਡੀ ਸਾਬੋ ਜੀ। ਅੱਜ ਗੱਲ ਕਰਦੇ ਆ ਜੀ ਆਪਾਂ ਇਸ ਗੱਡੀ ਬਾਰੇ। ਇਹ ਗੱਡੀ ਦਾ ਨਾਮ ਹੈ XUV 300 ਜੀ। ਇਹਦੇ ਵਿੱਚ ਦਿੱਕਤ ਕੀ ਹੈ ਜੀ? ਦਿੱਕਤ ਇਹ, ਇਹਦੇ ਵਿੱਚ ਚੂਹਾ ਵੜਦਾ ਜੀ ਤੇ ਚੂਹੇ ਨੇ ਇਹਦਾ ਨੁਕਸਾਨ ਬਹੁਤ ਕਰਤਾ ਜੀ। ਵਾਇਰ ਸਾਰੀ ਟੁੱਕਤੀ ਜੀ, ਅੰਦਰੋਂ AC filter ਹੋਇਆ, ਉਹਦੇ ਹੋਰ ਵੀ ਡਾਕੂਮੈਂਟਸ ਪਏ ਸੀਗੇ ਇਹਦੇ ਗਲੋ ਬਾਕਸ ਦੇ ਵਿੱਚ। ਤਾਂ ਉਸ ਮਸਲੇ ਨੂੰ ਲੈ ਕੇ ਬਾਈ ਆਪਣੇ ਕੋਲੇ ਆਏ ਸੀ। ਬਾਈ ਕਹਿੰਦੇ ਨਾ ਆਪਾਂ ਨੂੰ ਕਿਸੇ ਨੇ ਦੱਸ ਪਾਈ ਹੈ ਵੀ ਉੱਥੇ ਜਾਓ ਅਕਾਲ ਮੋਟਰ ਤੇ, ਵੀ ਉੱਥੇ ਤੁਹਾਡਾ ਹੱਲ ਹੋ ਜਾਊਗਾ। ਤੇ ਬਾਕੀ ਸਾਰੇ ਠੰਡੀਆਂ ਗੋਲੀਆਂ ਜਿਹੀਆਂ ਦੇ ਕੇ ਤੋਰ ਦਿੰਦੇ ਆ ਬਾਈ, ਵੀ ਇਹ ਤਾਂ ਉੱਥੋਂ ਦੀ ਆਉਂਦਾ ਹੋਊਗਾ, ਉੱਥੋਂ ਦੀ ਆਉਂਦਾ ਹੋਊ, ਹੱਲ ਕੋਈ ਨਹੀਂ ਕਰਦਾ। ਤੇ ਬਾਈ ਆਪਣੇ ਕੋਲੇ ਵਿਚਾਰਾ ਬਹੁਤ ਆਸਾਂ ਲੈ ਕੇ ਆਇਆ ਸੀਗਾ। ਆਪਾਂ ਸਾਰਾ ਕੁਝ ਪਹਿਲਾਂ ਤਾਂ ਚੈੱਕ ਕਰਿਆ ਸੀਗਾ, ਗਲੋ ਮੂਹਰੋਂ ਕੌਲ ਟੌਪ ਖੋਲ੍ਹ ਕੇ ਉਹ ਵੀ ਚੈੱਕ ਕਰਿਆ ਵੀ ਇਹਦੇ ਚੂਹਾ ਕਿੱਥੋਂ ਦੀ ਆਉਂਦਾ। ਉਹਦੇ ਜਾਲੀ ਲੱਗੀ ਹੋਈ ਸੀ ਮੂਹਰ ਦੀ, ਚੂਹਾ ਨਹੀਂ ਆਉਂਦਾ ਸੀਗਾ। ਫਿਰ ਆਪਾਂ ਕੀ ਕਰਿਆ, ਆਪਾਂ ਪਿੱਛੋਂ ਬੰਪਰ ਲਾਹ ਕੇ ਚੈੱਕ ਕਰਿਆ ਤੇ ਆਪਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਚੂਹਾ ਵੜਦਾ ਕਿੱਥੋਂ ਦੀ ਹੈਗਾ। ਆਹ ਦੇਖੋ ਜੀ, ਆਹ ਸ਼ੀਟ ਅਗਲੀ ਕੋਲੇ ਕੁਤਰਾ ਕਰਿਆ ਪਿਆ ਹੈਗਾ, ਚੂਹਾ ਇੱਥੇ ਵੀ ਵੜਦਾ ਹੈਗਾ। ਆ ਪਿੱਛੇ ਬਾਈ ਨਾ ਕੜੱਕਾ ਵੀ ਲਾ ਕੇ ਰੱਖਿਆ ਹੋਇਆ ਦੋ, ਜਿਹਦੇ ਨਾਲ ਹੀ ਚਿਪਕ ਜਾਂਦਾ ਚੂਹਾ, ਤੇ ਪਰ ਉਹ ਹਿਸਾਬ 'ਚ ਨਹੀਂ ਆਇਆ ਚੂਹਾ। ਫਿਰ ਆਪਾਂ ਸਾਰਾ ਚੈੱਕ ਕਰਦੇ ਹੋਏ ਇਸ ਤੋਂ ਬਾਅਦ ਆਪਾਂ A to Z check ਕਰਕੇ ਇੱਥੇ ਲਾਉਣੇ ਆ, ਆਪਦੀ ਬਣਦੀ ਕਾਰਵਾਈ ਕਰਦੇ ਆ ਪੁਲਿਸ ਵਾਲਿਆਂ ਵਾਂਗੂ। ਡਿੱਗੀ ਆਪਾਂ ਸਾਰੀ ਚੈੱਕ ਕਰ ਲਈ ਵੀ ਕਿਤੇ ਹੋਰ ਤਾਂ ਨਹੀਂ ਇਹਦੇ ਆਉਣ ਨੂੰ ਜਗ੍ਹਾ ਹੈਗੀ। ਫੇਰ ਆਪਾਂ ਵਰਤਿਆ ਜੀ ਫਾਰਮੂਲਾ 321। ਆ ਜਾਲੀਆਂ ਲਾਹ ਕੇ ਆਪਾਂ ਸਿੱਟਤੀਆਂ ਪਰਾਂ, ਇੱਧਰ ਵੀ ਜਾਲੀ ਆਪਾਂ ਲਾਹ ਕੇ ਸਿੱਟਤੀ। ਜਿਹੜੀਆਂ ਇਹ ਜਾਲੀਆਂ ਸੀ ਨਾ, ਇਹ ਤਾਂ ਦਿਖਾ ਰਿਹਾ ਤੁਹਾਨੂੰ, ਇੱਥੋਂ ਦੀ ਵੀ ਚੂਹਾ ਵੜਦਾ। ਹਰ ਇੱਕ ਗੱਡੀ ਨੇ ਬਈ ਇਹ ਨਾ ਹੱਲ ਕਰਾ ਲਿਆ ਕਰੋ ਹਨਾ, ਵੀ ਜਿਹੜੀ ਨੂੰ ਬੰਦੇ ਨੂੰ ਦਿੱਕਤ ਆਉਂਦੀ ਵੀ ਸਾਡੀ ਗੱਡੀ 'ਚ ਬਈ ਚੂਹਾ ਵੜਦਾ ਗਾ। ਕਿਉਂਕਿ ਚੂਹਾ ਬਾਈ ਜਦੋਂ ਇੱਕ ਵਾਰੀ ਗੱਡੀ 'ਚ ਵੜਨ ਨਾਲ ਤਾਂ ਮੁਸ਼ਕ ਮਾਰਦਾ ਗਾ, ਨਾਲੇ ਤੁਹਾਡਾ ਐਕਸੀਡੈਂਟ ਹੋਣ ਦਾ ਵੀ ਡਰ ਰਹਿੰਦਾ, ਕਿਉਂਕਿ ਕਈ ਵਾਰੀ ਚੱਲਦੀ ਗੱਡੀ ਦੇ ਪੈਰ ਥੱਲੇ ਆ ਗਿਆ ਹਨਾ, ਬਹੁਤ ਨੁਕਸਾਨ ਕਰਦਾ ਜੀ ਇਹ। ਇਹ ਜਾਨਵਰ ਚੀਜ਼ ਹੀ ਹੁੰਦੇ, ਬਾਕੀ ਮੁਸ਼ਕ ਮਾਰਦਾ ਬਾਈ, ਪਿਸ਼ਾਬ ਕਰਦਾ। ਆਹ ਲਾਤੀ ਆਪਾਂ ਗੱਡੀ ਤੇ ਜਾਲੀ, ਇੱਧਰ ਵੀ ਲਾਤੀ ਜਾਲੀ ਜੀ। ਇਹਦਾ ਕਰਤਾ ਪੱਕਾ ਹੱਲ ਤੇ ਬਾਈ ਨੂੰ ਆਪਾਂ ਗਾਰੰਟੀ ਦਿੱਤੀ ਆ ਬਾਈ ਵੀ ਗੱਡੀ 'ਚ ਤੇਰੀ 'ਚ ਚੂਹਾ ਨਹੀਂ ਵੜਦਾ ਗਾ। ਧੰਨਵਾਦ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਕੰਮ ਬਾਈ ਜ਼ਰੂਰ।